ਰਾਤ ਦੇ ਤਕਰੀਬਨ 2:30 ਵੱਜ ਚੁੱਕੇ ਹੈ। ਸਭ ਪਾਸੇ ਖਾਮੋਸ਼ੀ ਛਾਈ ਹੈ, ਸਭ ਪਾਸੇ ਇੱਕਦਮ ਸੁੰਨਸਾਨ ਹੈ। ਸਿਰਫ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਅਤੇ ਕੁਝ ਜਾਨਵਰਾਂ ਦੀ ਆਵਾਜ਼ ਆ ਰਹੀ ਹੈ। ਦੂਰੋਂ ਇੱਕ ਵਗਦੀ ਰੋਡ ਦੇ ਵਿੱਚੋਂ ਕੁਝ ਸਾਧਨਾਂ ਦੇ ਟੱਪਣ ਦੀ ਆਵਾਜ਼ ਹੈ। ਇਸ ਤੋਂ ਇਲਾਵਾ ਹੋਰ ਕੋਈ ਕੁਝ ਨਹੀਂ ਬੋਲ ਰਿਹਾ, ਜਿਵੇਂ ਕਿ ਸਭ ਕਿਸੇ ਚੀਜ਼ ਦਾ ਇੰਤਜ਼ਾਰ ਕਰ ਰਹੇ ਹਨ। ਉਸ ਰਾਤ ਨੂੰ ਹਨੇਰਾ ਨਹੀਂ ਹੈ, ਕਿਉਂਕਿ ਅੱਜ ਪੂਰਨਮਾਸੀ ਹੈ। ਚੰਦਰਮਾ ਆਪਣੇ ਸਿਖਰ ਤੇ ਚੜ੍ਹ ਕੇ ਸਭ ਪਾਸੇ ਰੋਸ਼ਨੀ ਕਰ ਰਿਹਾ ਹੈ, ਸਭ ਲੋਕਾਂ ਤੇ ਕਿਰਪਾ ਵਰਸਾ ਰਿਹਾ ਹੈ। ਐਸੇ ਹੀ ਚਾਂਦਨੀ ਰਾਤ ਦੇ ਵਿੱਚ ਗੁਰਦੀਪ ਸਿੰਘ ਲੰਗੜਾ ਕੇ ਤੁਰ ਰਿਹਾ ਹੈ, ਆਪਣਾ ਬੈਗ ਮੋਢੇ ਤੇ ਚੱਕੇ। ਉਸ ਦੇ ਸਿਰ ਤੇ ਇੱਕ ਪੱਟੀ ਬੰਨੀ ਹੈ ਸਫੇਦ ਰੰਗ ਦੀ। ਉਹ ਮੈਲੀ ਕੁਚੈਲੀ ਜਿਹੀ ਪੱਟੀ, ਖੂਨ ਨਾਲ ਲਿਬੜੀ ਪੱਟੀ ਇੰਜ ਦੱਸ ਰਹੀ ਹੈ ਜਿਵੇਂ ਕਿ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਕੇ ਇੱਥੇ ਆ ਰਿਹਾ ਹੈ। ਹਾਲਾਂਕਿ ਉਸ ਦੀ ਹਾਲਾਤ ਬਹੁਤ ਮਾੜੇ ਹਨ, ਚੱਲਣ ਫਿਰਨ ਨੂੰ ਉਸ ਨੂੰ ਇਜਾਜ਼ਤ ਨਹੀਂ ਦੇ ਰਹੇ, ਲੇਕਿਨ ਉਸ ਦੀ ਚਾਲ ਦੇ ਵਿੱਚ ਬੜੀ ਖੁਸ਼ੀ ਹੈ। ਇੰਜ ਲੱਗ ਰਿਹਾ ਹੈ ਜਿਵੇਂ ਕਿ ਕਿਸੇ ਚੀਜ਼ ਨੂੰ ਬੜੇ ਚਿਰਾਂ ਬਾਅਦ ਦੇਖਣ ਜਾ ਰਿਹਾ ਹੋਵੇ। ਦੋਸਤੋ, ਗੁਰਦੀਪ ਸਿੰਘ ਆਪਣੇ ਘਰ ਜਾ ਰਿਹਾ ਹੈ। ਉਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਹੈ। ਬੜੇ ਲੰਬੇ ਸਮੇਂ ਬਾਅਦ ਆਪਣੇ ਘਰ ਆਇਆ ਹੈ। ਦੇਖਣਾ ਚਾਹੁੰਦਾ ਹੈ ਕਿਵੇਂ ਹੈ ਉਸ ਦਾ ਪਰਿਵਾਰ, ਉਸ ਦੀ ਪਤਨੀ, ਉਸ ਦੇ ਪਿਤਾ ਅਤੇ ਬਾਕੀ ਜਣੇ। ਆਖਿਰਕਾਰ ਕਿੰਨੇ ਲੰਬੇ ਸਮੇਂ ਬਾਅਦ ਇੱਥੇ ਆਇਆ ਹੈ। ਉਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਹੈ। ਉਸ ਦੀ ਖੁਸ਼ੀ ਦੇ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਨਜ਼ਰ ਆ ਰਹੀ ਹੈ। ਉਸ ਨੂੰ ਡਰ ਵੀ ਲੱਗ ਰਿਹਾ ਹੈ ਕਿ ਸਭ ਕੁਝ ਠੀਕ ਹੋਵੇਗਾ ਜਾਂ ਨਹੀਂ। ਆਪਣੀ ਗਲੀ ਦੇ ਵਿੱਚ ਪਹੁੰਚ ਜਾਂਦਾ ਹੈ। ਉਸ ਲੜਖੜਾਂਦੇ ਪੈਰਾਂ ਦੇ ਨਾਲ ਅੱਗੇ ਵਧਦਾ ਹੈ। ਅੱਗੇ ਵਧਦੇ ਵਧਦੇ ਹੌਲੀ ਹੌਲੀ ਆਪਣੇ ਘਰ ਦੇ ਗੇਟ ਅੱਗੇ ਆ ਚੁੱਕਿਆ ਹੈ। ਅੰਦਰ ਉਸ ਨੂੰ ਇਹ ਅੰਦਾਜ਼ਾ ਨਹੀਂ ਹੈ, ਉਸ ਦੀ ਸੋਚ ਤੋਂ ਬਹੁਤ ਪਰੇ ਚੀਜ਼ਾਂ ਇੱਥੇ ਹੋ ਚੁੱਕੀਆਂ ਹਨ। ਜੋ ਕੁਝ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਉਹ ਭਾਣਾ ਇੱਥੇ ਵਾਪਰ ਚੁੱਕਿਆ ਹੈ। ਹੁਣ ਉਸ ਦੀ ਪਤਨੀ ਨਹੀਂ ਰਹੀ ਹੈ। ਪਿਤਾ ਹੁਣ ਉਸ ਦਾ ਸਗਾ ਪਿਤਾ ਨਹੀਂ ਰਿਹਾ। ਹੁਣ ਉਹ ਨਹੀਂ ਰਿਹਾ ਜੋ ਕਿ ਉਹ ਛੱਡ ਕੇ ਗਿਆ ਸੀ। ਸਭ ਕੁਝ ਬਦਲ ਚੁੱਕਿਆ ਹੈ। ਸਾਰੇ ਪਾਸੇ ਉਸ ਦੇ ਆਉਣ ਦੀਆਂ ਚਰਚਾ, ਖਾਲੀ ਖਾਮੋਸ਼ ਕੰਧਾਂ ਗਵਾਹੀ ਭਰ ਰਹੀਆਂ ਹਨ। ਲੋਟ ਜਾ ਇੱਥੋਂ, ਇੱਥੇ ਕੀ ਕਰਨ ਆਇਆ ਹੈ? ਇੱਥੇ ਹੁਣ ਤੇਰਾ ਕੁਝ ਵੀ ਨਹੀਂ ਹੈ, ਇੱਥੇ ਤੇਰਾ ਸਭ ਕੁਝ ਉਜੜ ਚੁੱਕਿਆ ਹੈ। ਆਖਿਰਕਾਰ ਅਜਿਹਾ ਕੀ ਸੀ, ਅਜਿਹਾ ਕੀ ਭਾਣਾ ਉਸ ਦੇ ਨਾਲ ਵਾਪਰਨ ਵਾਲਾ ਸੀ? ਉਸ ਘਰ ਦੇ ਵਿੱਚ ਉਸ ਦੇ ਵਾਸਤੇ ਕੀ ਰਾਜ ਲੁਕਿਆ ਹੈ? ਕਿਵੇਂ ਇਸ ਗੱਲ ਦਾ ਖੁਲਾਸਾ ਹੁੰਦਾ ਹੈ? ਕਿਵੇਂ ਗੁਰਦੀਪ ਸਿੰਘ ਨੂੰ ਨਿਆਂ ਮਿਲਦਾ ਹੈ? ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਅੱਜ ਸ਼ਹਿਰ ਦੇ ਵਿੱਚ ਉਸ ਮਹੱਲੇ 'ਚ ਬੜੀਆਂ ਰੌਣਕਾਂ ਹਨ। ਆਪਣੇ ਘਰ ਕੋਈ ਵੀ ਨਹੀਂ ਹੈ। ਸਭ ਲੋਕ ਆਪਣੇ ਆਪਣੇ ਘਰ ਤਾਲੇ ਲਗਾ ਕੇ ਗੁਰਦੀਪ ਸਿੰਘ ਦੇ ਘਰ ਆਏ ਹਨ। ਪਿਤਾ ਤਰਸੇਮ ਸਿੰਘ ਆਪਣੇ ਮੁੰਡੇ ਦੇ ਵਿਆਹ ਦੇ ਬਾਰੇ ਬੜਾ ਖੁਸ਼ ਹੈ। ਆਪਣੇ ਮੁੰਡੇ ਦੇ ਵਿਆਹ ਨੂੰ ਲੈ ਕੇ ਚਾਅ ਦੇ ਵਿੱਚ ਭੰਗੜੇ ਪਾ ਰਿਹਾ ਹੈ, ਢੋਲ ਵਾਲਾ ਢੋਲ ਵਜਾ ਰਿਹਾ ਹੈ। ਅੱਜ ਬਰਾਤ ਜਾਣੀ ਹੈ। ਸਭ ਪਾਸੇ ਤਿਆਰੀਆਂ ਹੋ ਚੁੱਕੀਆਂ ਹਨ, ਕਿਉਂਕਿ ਗੁਰਦੀਪ ਸਿੰਘ ਸੁਭਾਅ ਦਾ ਬੜਾ ਚੰਗਾ ਹੈ। ਸਭ ਪਾਸੇ ਉਸ ਦੇ ਚੰਗੇ ਸੰਬੰਧ ਹਨ। ਉਸ ਦੇ ਪਿਤਾ ਤੋਂ ਉਲਟ ਉਹ ਕਿਸੇ ਨਾਲ ਵੀ ਲੜਦਾ ਨਹੀਂ ਹੈ। ਜਿੱਥੇ ਤਰਸੇਮ ਸਿੰਘ ਜਣੇ ਖਣੇ ਦੇ ਗਲ ਪੈ ਜਾਂਦਾ ਸੀ, ਜਣੇ ਖਣੇ ਨਾਲ ਉਸਨੇ ਵਿਗਾੜ ਰੱਖੀ ਹੈ, ਗੁਰਦੀਪ ਉਸ ਤੋਂ ਬਿਲਕੁਲ ਉਲਟ ਹੈ। ਗੁਰਦੀਪ ਕਦੇ ਵੀ ਪੈਸਿਆਂ ਦਾ ਲਾਲਚ ਨਹੀਂ ਕਰਦਾ। ਜਿੰਨਾ ਕੁ ਰੱਬ ਦੇ ਦੇਵੇ ਉਸ ਦੇ ਵਿੱਚ ਹੀ ਸੰਤੋਖ ਸਬਰ ਕਰਦਾ ਹੈ। ਤਾਂ ਹੀ ਤਾਂ ਰੱਬ ਨੇ ਉਸ ਦੀ ਸੁਣੀ ਹੈ। ਉਸ ਨੂੰ ਇੱਕ ਚੰਗੀ ਪਤਨੀ ਮਨਪ੍ਰੀਤ ਕੌਰ ਮਿਲ ਰਹੀ ਹੈ। ਸਾਰੀਆਂ ਤਿਆਰੀਆਂ ਦੇ ਵਿੱਚ ਗੁਰਦੀਪ ਸਿੰਘ ਨੂੰ ਇੱਕ ਅਜੀਬ ਜਿਹੀ ਘਬਰਾਹਟ ਵੀ ਹੋ ਰਹੀ ਹੈ। ਇਹ ਸ਼ਾਇਦ ਹਰ ਇੱਕ ਲਾੜੇ ਨੂੰ ਵਿਆਹ ਵਾਲੇ ਦਿਨ ਹੁੰਦੀ ਹੈ। ਉਸ ਦੀ ਘਬਰਾਹਟ ਨੂੰ ਠੰਡੇ ਪਾਉਂਦੇ ਹੋਏ ਦੋਸਤ ਹਲਕੇ ਫੁਲਕੇ ਮਜ਼ਾਕ ਕਰ ਰਹੇ ਹਨ, ਉਸ ਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਹੱਸ ਵੀ ਰਿਹਾ ਹੈ, ਖੁਸ਼ ਹੋ ਰਿਹਾ ਹੈ। ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਸਗੇ ਸੰਬੰਧੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਆਪਣੀ ਖੁਸ਼ੀ ਦਾ ਇਜ਼ਹਾਰ ਕਰਨ ਦੇ ਲਈ ਵਾਰ-ਵਾਰ ਭੰਗੜੇ ਦੇ ਵਿੱਚ ਹਿੱਸਾ ਪਾ ਰਿਹਾ ਹੈ। ਦੋਸਤੋ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹਨ, ਰਸਮੋ ਰਿਵਾਜ ਨਿਭਾਏ ਜਾਂਦੇ ਹਨ। ਆਪਣੀ ਫੁੱਲਾਂ ਵਾਲੀ ਕਾਰ ਦੇ ਵਿੱਚ ਬਹਿ ਚੁੱਕਿਆ ਹੈ। ਦੋਸਤੋ, ਗੁਰਦੀਪ ਸਿੰਘ ਆਪਣੇ ਸਹੁਰੇ ਪਰਿਵਾਰ, ਸਹੁਰੇ ਘਰ ਦੇ ਵਿੱਚ ਜਾਂਦਾ ਹੈ ਅਤੇ ਉੱਥੇ ਜੋ ਵੀ ਉਹਨਾਂ ਨੇ ਪ੍ਰਬੰਧ ਕਰ ਰੱਖਿਆ ਹੈ, ਉਸ ਦੇ ਵਿੱਚ ਬੜਾ ਸ਼ਾਨਦਾਰ ਤਰੀਕੇ ਨਾਲ ਉਸ ਦਾ ਸਵਾਗਤ ਹੁੰਦਾ ਹੈ। ਸਾਰੀਆਂ ਰਸਮੋ ਰਿਵਾਜ ਪੂਰੇ ਹੁੰਦੇ ਹਨ। ਗੁਰੂ ਘਰ ਜਾਇਆ ਜਾਂਦਾ ਹੈ, ਲਾਵਾਂ ਲਈਆਂ ਜਾਂਦੀਆਂ ਹਨ ਅਤੇ ਲਾਵਾਂ ਲੈ ਕੇ ਆਪਣੀ ਬਹੂ ਮਨਪ੍ਰੀਤ ਕੌਰ ਨੂੰ ਆਪਣੇ ਨਾਲ ਸ਼ਾਮ ਵੇਲੇ ਵਧੀਆ ਡੋਲੀ ਦੇ ਨਾਲ ਸਜ ਸੰਵਰ ਕੇ ਵਧੀਆ ਸੋਹਣੇ ਤਰੀਕੇ ਨਾਲ ਲੈ ਆਉਂਦਾ ਹੈ। ਮਨ ਦੇ ਵਿੱਚ ਖੁਸ਼ੀ ਹੈ ਅਤੇ ਆਉਣ ਵਾਲੇ ਆਪਣੇ ਜੀਵਨ ਬਾਰੇ ਬੜਾ ਚਾਅ ਭਰਿਆ ਹੈ। ਇੱਧਰ ਮਨਪ੍ਰੀਤ ਕੌਰ ਇੱਕ ਪਾਸੇ ਤਾਂ ਦੁਖੀ ਹੈ, ਕਿਉਂਕਿ ਉਸ ਨੂੰ ਇੱਕ ਘਰ ਛੱਡਣਾ ਪੈ ਰਿਹਾ ਹੈ। ਉੱਤੋਂ ਉੱਤੋਂ ਰੋ ਰਹੀ ਹੈ, ਹੰਝੂ ਉਸਦੇ ਬਹੁਤ ਵਗ ਰਹੇ ਹਨ, ਬਹੁਤ ਰੋਣਾ ਆ ਰਿਹਾ ਹੈ, ਲੇਕਿਨ ਉਸ ਦੀਆਂ ਅੱਖਾਂ ਸਾਫ਼-ਸਾਫ਼ ਦੱਸ ਰਹੀਆਂ ਹਨ, ਨਹੀਂ, ਇਹ ਅੰਦਰੋਂ ਦੁਖੀ ਨਹੀਂ ਹੈ। ਅੰਦਰੋਂ ਇਸ ਦੇ ਮਨ ਦੇ ਵਿੱਚ ਵੀ ਗੁਰਦੀਪ ਵਾਂਗੂ ਨਵੇਂ ਜੀਵਨ ਦਾ ਚਾਅ ਹੈ। ਇਹ ਇੰਨੇ ਲੰਬੇ ਸਮੇਂ ਤੋਂ ਗੁਰਦੀਪ ਸਿੰਘ ਨਾਲ ਗੱਲਾਂ ਕਰ ਰਹੇ ਹਨ ਫੋਨ ਦੇ ਉੱਪਰ, ਹੁਣ ਜਾਣ ਚੁੱਕੀ ਹੈ ਵੀ ਮੇਰਾ ਹੋਣ ਵਾਲਾ ਘਰ ਵਾਲਾ ਚੰਗੇ ਸੁਭਾਅ ਦਾ ਹੈ ਅਤੇ ਚੰਗੇ ਘਰ ਦੇ ਵਿੱਚ ਮੈਂ ਜਾ ਰਹੀ ਹਾਂ, ਉੱਥੇ ਮੈਂ ਸੁਖੀ ਰਹਾਂਗੀ। ਲੇਕਿਨ ਅੰਦਾਜ਼ਾ ਨਹੀਂ ਹੈ ਜੋ ਜੋ ਇਸ ਦੇ ਨਾਲ ਉੱਥੇ ਹੋਣ ਵਾਲਾ ਹੈ, ਉਹ ਸਭ ਚੰਗਾ ਤਾਂ ਬਿਲਕੁਲ ਨਹੀਂ ਹੈ, ਹਾਲਾਂਕਿ ਮਾੜੇ ਤੋਂ ਵੀ ਮਾੜਾ ਹੈ। ਦੋਸਤੋ, ਜਿਵੇਂ ਹੀ ਘਰ ਪਹੁੰਚਦੀ ਹੈ ਤਾਂ ਗੁਰਦੀਪ ਸਿੰਘ ਦੇ ਪਿਤਾ ਤਰਸੇਮ ਸਿੰਘ ਨਾਲ ਬਹੂ ਦੀ ਆਂਦੇ ਸਾਰ ਝੜਪ ਹੋ ਜਾਂਦੀ ਹੈ। ਉੱਥੇ ਨਿੱਕੀ ਜਿਹੀ ਗੱਲ ਤੇ ਵਿਵਾਦ ਹੋ ਜਾਂਦਾ ਹੈ। ਤਰਸੇਮ ਸਿੰਘ ਜੋ ਕਿ ਦਾਰੂ ਨਾਲ ਰੱਜਿਆ ਹੈ, ਉਹ ਘਰ ਦੇ ਵਿੱਚ ਖਿਲਾਰੇ ਪਾ ਦਿੰਦਾ ਹੈ। ਪਹਿਲੀ ਰਾਤ ਨੂੰ ਹੀ ਇੰਨਾ ਸਭ ਕੁਝ ਹੋਣ ਤੋਂ ਬਾਅਦ ਤਰਸੇਮ ਸਿੰਘ ਇੱਥੇ ਨਹੀਂ ਰੁਕਦਾ। ਉਹ ਇੱਕ ਭਰੀ ਚਪੇੜ ਆਪਣੀ ਨਵੀਂ ਨੂੰਹ ਦੇ ਗਲ ਤੇ ਰੱਖ ਦਿੰਦਾ ਹੈ। ਦੋਸਤੋ, ਸਭ ਲੋਕ ਹੈਰਾਨ ਹਨ। ਸਭ ਲੋਕ ਤਰਸੇਮ ਸਿੰਘ ਨੂੰ ਪਕੜ ਕੇ ਦੂਰ ਕਿਸੇ ਰਿਸ਼ਤੇਦਾਰ ਦੇ ਘਰ ਲੈ ਜਾਂਦੇ ਹਨ, ਜੋ ਕਿ ਸ਼ਾਇਦ ਉਸੇ ਹੀ ਸ਼ਹਿਰ ਜਲੰਧਰ ਦੇ ਵਿੱਚ ਰਹਿਣ ਵਾਲਾ ਹੈ। ਦੋਸਤੋ, ਉੱਥੇ ਲਿਜਾ ਕੇ ਉਸ ਨੂੰ ਸਮਝਾਇਆ ਬੁਝਾਇਆ ਜਾਂਦਾ ਹੈ, ਲਾਹਨਤਾਂ ਪਾਈਆਂ ਜਾਂਦੀਆਂ ਹਨ ਵੀ ਆਹ ਤੂੰ ਕੀ ਕਰ ਦਿੱਤਾ ਹੈ। ਨਵੀਂ ਵਿਆਹੀ ਨੂੰਹ ਨੂੰ ਲੋਕੀ ਫੁੱਲਾਂ ਵਾਂਗੂ ਰੱਖਦੇ ਹਨ, ਆਪਣੀਆਂ ਤਲੀਆਂ ਤੇ ਸਜਾ ਕੇ ਪਲਕਾਂ ਤੇ ਬਿਠਾ ਕੇ ਰੱਖਦੇ ਹਨ। ਤੂੰ ਪਹਿਲੇ ਰਾਤ ਹੀ ਆਪਣੀ ਨੂੰਹ ਦੇ ਚਪੇੜ ਰੱਖ ਦਿੱਤੀ ਹੈ। ਆਹ ਤਾਂ ਬਿਲਕੁਲ ਬੰਦਿਆਂ ਵਾਲੀ ਗੱਲ ਨਹੀਂ ਹੈ, ਆਹ ਤਾਂ ਬਿਲਕੁਲ ਗਲਤ ਕੀਤਾ ਹੈ। ਗੁਰਦੀਪ ਸਿੰਘ ਵੀ ਆਪਣੀ ਬਹੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਕਹਿ ਦਿੰਦਾ ਹੈ ਵੀ ਮੇਰਾ ਪਿਤਾ ਇਹੋ ਜਿਹਾ ਹੀ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋਵੇ, ਇਸ ਦੀ ਗਾਰੰਟੀ ਮੈਂ ਲੈਂਦਾ ਹਾਂ, ਮੈਂ ਤੇਰਾ ਵੱਧ ਤੋਂ ਵੱਧ ਖਿਆਲ ਰੱਖਾਂਗਾ, ਤੂੰ ਚਿੰਤਾ ਨਾ ਕਰ। ਬਾਕੀ ਮੇਰੇ ਪਿਤਾ ਬਾਰੇ ਆਪਾਂ ਆਪ ਹੀ ਦੇਖ ਲਾਂਗੇ। ਹੈ ਤਾਂ ਚਲੋ ਕੋਈ ਗੱਲ ਨਹੀਂ, ਪਿਤਾ ਹੀ, ਫਿਰ ਕੀ ਹੋਇਆ, ਮੇਰਾ ਸਗਾ ਨਹੀਂ ਹੈ, ਇਹ ਤਾਂ ਮੇਰੀ ਮਾਤਾ ਸੀ ਜਿਸ ਨੇ ਇਸ ਦੇ ਨਾਲ ਵਿਆਹ ਕਰਾਇਆ, ਆਪ ਤਾਂ ਤੁਰਦੀ ਬਣੀ ਇਸ ਨੂੰ ਮੇਰੇ ਗਲ ਪਾ ਗਈ ਹੈ। ਮੇਰਾ ਤਾਂ ਜੀ ਕਰਦਾ ਹੈ ਇਸ ਨੂੰ ਛੱਡ ਦੇਵਾਂ ਅਤੇ ਆਪੇ ਗਲੀਆਂ ਦੇ ਵਿੱਚ ਧੱਕੇ ਖਾਣ ਦੇ ਲਈ ਮਜਬੂਰ ਕਰਾਂ, ਲੇਕਿਨ ਫਿਰ ਵੀ ਚਲੋ ਮੇਰੀ ਮਾਤਾ ਨੇ ਇਸ ਦੇ ਨਾਲ ਵਿਆਹ ਕਰਾਇਆ, ਇਹ ਹੁਣ ਮੇਰੇ ਸਗੇ ਪਿਤਾ ਵਾਂਗ ਹੈ, ਮੇਰਾ ਕਾਗਜ਼ਾਂ ਦੇ ਵਿੱਚ ਪਿਤਾ ਹੈ। ਚਲੋ ਕੋਈ ਗੱਲ ਨਹੀਂ, ਘਰੇ ਰਹੀ ਜਾਏਗਾ, ਲੇਕਿਨ ਬਹੁਤਾ ਮੂੰਹ ਲਾਉਣ ਦੀ ਲੋੜ ਨਹੀਂ ਹੈ, ਆਪਾਂ ਇਸ ਦਾ ਧਿਆਨ ਰੱਖਾਂਗੇ, ਜਿਵੇਂ ਆਮ ਲੋਕ ਆਪਣੇ ਪਿਤਾ ਮਾਤਾ ਦਾ ਧਿਆਨ ਰੱਖਦੇ ਹਨ ਉਵੇਂ ਸਭ ਕੁਝ ਕਰਾਂਗੇ, ਲੇਕਿਨ ਇਸ ਦੇ ਲੱਛਣ ਠੀਕ ਨਹੀਂ ਹਨ, ਹੁਣ ਤੂੰ ਦੇਖ ਲਏ ਹਨ। ਦੋਸਤੋ, ਮਨਪ੍ਰੀਤ ਵੀ ਸਮਝ ਚੁੱਕੀ ਹੈ, ਆਪਣੇ ਘਰ ਦੇ ਨਾਲ ਹਾਂ ਦੇ ਨਾਲ ਹਾਂ ਮਿਲਾਉਂਦੀ ਹੈ। ਜੇਕਰ ਸ਼ਾਇਦ ਕੋਈ ਉੱਥੇ ਹੋਰ ਔਰਤ ਹੁੰਦੀ, ਉਸ ਦਿਨ ਤੋਂ ਬਾਅਦ ਉਹ ਆਪਣੇ ਘਰ ਚਲੀ ਜਾਣੀ ਸੀ, ਲੇਕਿਨ ਇਹ ਨਹੀਂ ਗਈ। ਇਹ ਸਿਆਣੀ ਹੈ ਅਤੇ ਆਪਣੇ ਘਰ ਤੋਂ ਸੋਚ ਸਮਝ ਕੇ ਆਈ ਹੈ, ਸਮਝਦੀ ਹੈ ਅਤੇ ਆਪਣੇ ਘਰ ਵਾਲੇ ਨੂੰ ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਮੈਂ ਸਮਝਦੀ ਹਾਂ, ਮੈਂ ਝੁਕੀ ਨਹੀਂ ਹਾਂ, ਲੇਕਿਨ ਫਿਰ ਵੀ ਚਲੋ ਨੀਵਾਂ ਹੋਣਾ ਘਰ ਵਾਲਿਆਂ ਵਾਸਤੇ ਠੀਕ ਗੱਲ ਹੈ, ਥੋੜ੍ਹੇ ਬਹੁਤੇ ਸਮਝੌਤੇ ਕਰਨੇ ਪੈਂਦੇ ਹਨ, ਇਹੋ ਜਿਹੀ ਗੱਲ ਦੁਬਾਰਾ ਨਾ ਹੋਵੇ, ਇਸ ਦਾ ਤੁਸੀਂ ਮੈਨੂੰ ਭਰੋਸਾ ਦਿਵਾਉਂਦੇ ਹੋ, ਤਾਂ ਕਰਕੇ ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਅੱਗੇ ਤੋਂ ਅਜਿਹਾ ਕੁਝ ਹੋਇਆ ਤਾਂ ਫਿਰ ਮੈਂ ਆਪਣੇ ਘਰ ਚਲੀ ਜਾਂਗੀ, ਇਸ ਤਰ੍ਹਾਂ ਦਾ ਕਹਿ ਦਿੰਦੀ ਹੈ। ਦੋਸਤੋ, ਪਹਿਲੇ ਹੀ ਦਿਨ ਇੰਨਾ ਵਿਵਾਦ ਹੋ ਚੁੱਕਿਆ ਹੈ, ਮਨਪ੍ਰੀਤ ਦੇ ਘਰ ਵਾਲੇ ਵੀ ਉੱਥੇ ਆ ਚੁੱਕੇ ਹਨ ਵੀ ਇੰਨਾ ਵੱਡਾ ਕੰਮ ਪਹਿਲੇ ਹੀ ਦਿਨ ਹੋ ਚੁੱਕਿਆ ਹੈ, ਲੇਕਿਨ ਮਨਪ੍ਰੀਤ ਆਪਣੇ ਘਰਦਿਆਂ ਨੂੰ ਸਮਝਾਉਂਦੀ ਹੈ ਵੀ ਇਸ ਦੇ ਵਿੱਚ ਗੁਰਦੀਪ ਦੀ ਕੋਈ ਗਲਤੀ ਨਹੀਂ ਹੈ, ਇਹ ਤਾਂ ਉਹ ਜਿਹੜਾ ਇਸ ਦਾ ਮਤਰੇਆ ਬਾਪ ਹੈ ਤਰਸੇਮ ਸਿੰਘ, ਉਹ ਦਾਰੂ ਪੀ ਕੇ ਦਾਰੂ ਦੇ ਨਸ਼ੇ ਦੇ ਵਿੱਚ ਇਹੋ ਜਿਹਾ ਕੁਝ ਕਰ ਬੈਠਾ ਸੀ। ਕੋਈ ਗੱਲ ਨਹੀਂ, ਆਪਾਂ ਸਮਝਾਵਾਂਗੇ, ਦੁਬਾਰਾ ਇਹੋ ਜਿਹਾ ਕੁਝ ਹੋਇਆ ਤੁਸੀਂ ਆਪੇ ਦੇਖ ਲੈਣਾ, ਫਿਰ ਮੈਂ ਦੁਬਾਰਾ ਵਿੱਚ ਨਹੀਂ ਬੋਲਦੀ। ਹੁਣ ਜਦੋਂ ਘਰ ਦੇ ਮਨਪ੍ਰੀਤ ਦੀ ਗੱਲ ਸੁਣਦੇ ਹਨ ਅਤੇ ਉਸ ਤੇ ਬੜਾ ਫਖਰ ਵੀ ਹੁੰਦਾ ਹੈ ਵੀ ਆਪਣੀ ਧੀ ਨੂੰ ਆਪਾਂ ਚੰਗੇ ਸੰਸਕਾਰ ਦਿੱਤੇ ਹਨ, ਚੰਗੇ ਉਸ ਨੂੰ ਮੈਨਰ ਸਿਖਾਏ ਹਨ, ਚਲੋ ਕੋਈ ਗੱਲ ਨਹੀਂ, ਅੱਜ ਦਾ ਦਿਨ ਬੀਤ ਜਾਂਦਾ ਹੈ। ਦੋਸਤੋ, ਮਨਪ੍ਰੀਤ ਅਤੇ ਗੁਰਦੀਪ ਦੋਵੇਂ ਆਪਸ ਦੇ ਵਿੱਚ ਬਹੁਤ ਲੰਬੇ ਸਮੇਂ ਤੱਕ ਗੱਲਾਂ ਕਰਦੇ ਹਨ ਇੱਕ ਦੂਜੇ ਨਾਲ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀ ਕਦੋਂ ਵਿਆਹ ਹੋਵੇਗਾ, ਕਦੋਂ ਇਹ ਦਿਨ ਆਵੇਗਾ ਜਦੋਂ ਦੋਵੇਂ ਇਕੱਠੇ ਰਹਿਣਗੇ। ਲੇਕਿਨ ਪਹਿਲੇ ਹੀ ਦਿਨ ਆਹ ਭਾਣਾ ਵਾਪਰ ਚੁੱਕਿਆ ਹੈ। ਮਨ ਦੇ ਵਿੱਚ ਉਦਾਸੀ ਵੀ ਹੈ, ਲੇਕਿਨ ਖੁਸ਼ੀ ਵੀ ਹੈ। ਚਲੋ ਕੋਈ ਗੱਲ ਨਹੀਂ, ਬਾਕੀ ਲੋਕ ਭਾਵੇਂ ਜਿਵੇਂ ਦੇ ਮਰਜ਼ੀ ਹੋਣ, ਲਾਈਫ ਪਾਰਟਨਰ ਜਿਸ ਦੇ ਨਾਲ ਜ਼ਿੰਦਗੀ ਬਿਤਾਣੀ ਹੈ, ਜੀਵਨ ਸਾਥੀ, ਉਹ ਚੰਗਾ ਹੈ। ਦੋਸਤੋ, ਐਸੇ ਤਰ੍ਹਾਂ ਚਲੋ ਇਹ ਰਾਤ ਬੀਤ ਚੁੱਕੀ ਹੈ। ਅਗਲਾ ਦਿਨ ਆਉਂਦਾ ਹੈ, ਸਾਰੇ ਰਸਮ ਰਿਵਾਜ ਕੀਤੇ ਜਾਂਦੇ ਹਨ। ਮਨਪ੍ਰੀਤ ਬੜੀ ਖੁਸ਼ ਹੈ, ਉਸਦੇ ਮੁਕਲਾਵੇ ਦੀ ਰਸਮ ਕੀਤੀ ਜਾਂਦੀ ਹੈ। ਦੋਸਤੋ, ਗੁਰਦੀਪ ਆਪਣੇ ਨਵੇਂ ਸਹੁਰੇ ਘਰ ਦੇ ਵਿੱਚ ਆਇਆ ਹੈ, ਬੜਾ ਮਾਣ ਸਤਿਕਾਰ, ਆਦਰ ਸਤਿਕਾਰ ਹੁੰਦਾ ਹੈ। ਲੇਕਿਨ ਉੱਥੇ ਹੀ ਉਸ ਨੂੰ ਆਪਣਾ ਸਾਲਾ ਮਿਲਦਾ ਹੈ, ਜੋ ਕਿ ਸ਼ਾਇਦ ਵਿਦੇਸ਼ ਭੇਜਣ ਦਾ ਕੰਮ ਕਰਦਾ ਹੈ। ਦੋਸਤੋ, ਆਪਣੇ ਸਾਲੇ ਨੂੰ ਮਜ਼ਾਕ ਮਜ਼ਾਕ ਦੇ ਵਿੱਚ ਕਹਿ ਦਿੰਦਾ ਹੈ ਵੀ ਤੂੰ ਲੋਕਾਂ ਦੇ ਵੀਜ਼ੇ ਲਵਾਨਾ ਹੈ, ਆਪਣੇ ਜੀਜੇ ਦਾ ਲਵਾ ਦੇ, ਹੁਣ ਤਾਂ ਮੈਂ ਤੇਰਾ ਜੀਜਾ ਬਣ ਗਿਆ ਹਾਂ, ਮੇਰੇ ਤੋਂ ਤੂੰ ਕੋਈ ਗੱਲ ਨਹੀਂ, ਜਿੰਨੇ ਪੈਸੇ ਲੋਕਾਂ ਤੋਂ ਲੈਣਾ ਹੈ ਓਨੇ ਪੈਸੇ ਦੇ ਦਾਂਗਾ, ਮੈਨੂੰ ਤੇਰੇ ਤੇ ਭਰੋਸਾ ਹੈ, ਭਲਾ ਤੂੰ ਮੇਰੇ ਪੈਸੇ ਖਾ ਕੇ ਕਿੱਧਰ ਜਾਵੇਂਗਾ, ਕੋਈ ਗੱਲ ਨਹੀਂ, ਤੂੰ ਮੇਰਾ ਵੀਜ਼ਾ ਲਵਾ ਦੇ, ਨਾਲ ਨਾਲ ਤੇਰੀ ਭੈਣ ਵੀ ਸੁਖੀ ਰਹਿ ਲੇਗੀ, ਚਾਰ ਪੈਸੇ ਮੈਂ ਵੀ ਵੱਧ ਕਮਾ ਲਾਂਗਾ। ਵੈਸੇ ਤਾਂ ਹੁਣ ਵੀ ਮੇਰਾ ਕੰਮ ਵਧੀਆ ਚੱਲਦਾ ਹੈ, ਚੰਗੀ ਜ਼ਮੀਨ ਰੱਬ ਨੇ ਦਿੱਤੀ ਹੈ, ਚੰਗਾ ਕਾਰੋਬਾਰ ਹੈ, ਲੇਕਿਨ ਫਿਰ ਵੀ ਬਾਹਰ ਵਰਗੀ ਮੌਜ ਕਿੱਥੇ ਹੈ। ਦੋਸਤੋ, ਆਪਣੇ ਸਾਲੇ ਦੇ ਥਰੂ ਹੌਲੀ ਹੌਲੀ ਕਰਦਿਆਂ ਆਪਣੀ ਫਾਈਲ ਲਵਾ ਲੈਂਦਾ ਹੈ ਅਤੇ ਹੌਲੀ ਹੌਲੀ ਉਸ ਦਾ ਸਾਲਾ ਜੋ ਕਿ ਏਜੰਟ ਹੈ ਉਸ ਦਾ ਵੀਜ਼ਾ ਲਵਾ ਲੈਂਦਾ ਹੈ, ਉਸ ਨੂੰ ਕੈਨੇਡਾ ਭੇਜ ਦਿੱਤਾ ਜਾਂਦਾ ਹੈ। ਕੈਨੇਡਾ ਜਾਂਦੇ ਸਾਰ ਉਹ ਬਹੁਤ ਖੁਸ਼ ਹੈ, ਮਨ ਦੇ ਵਿੱਚ ਅਰਮਾਨ ਹਨ ਵੀ ਮੈਂ ਉੱਥੇ ਜਾ ਕੇ ਆਪਣੇ ਘਰਦਿਆਂ ਵਾਸਤੇ, ਆਪਣੀ ਪਤਨੀ ਵਾਸਤੇ, ਆਪਣੇ ਨਕਾਰਾ ਪਿਤਾ ਵਾਸਤੇ ਵੀ ਕੁਝ ਕਰ ਲਾਂਗਾ, ਕੋਈ ਗੱਲ ਨਹੀਂ, ਮੇਰੇ ਮਗਰੋਂ ਇਹਨਾਂ ਦਾ ਜੀਵਨ ਸੁਖਾਲਾ ਹੋ ਜਾਏਗਾ। ਉੱਥੇ ਮੈਨੂੰ ਤਾਂ ਸ਼ਾਇਦ ਜ਼ਿਆਦਾ ਮਿਹਨਤ ਕਰਨੀ ਪਵੇਗੀ, ਲੇਕਿਨ ਫਿਰ ਵੀ ਚਲੋ ਜੇਕਰ ਘਰ ਦੇ ਸੁਖੀ ਹੁੰਦੇ ਹਨ, ਦੁਨੀਆ ਜਾਂਦੀ ਹੈ, ਅੱਧਾ ਪੰਜਾਬ ਬਾਹਰ ਨੂੰ ਤੁਰਿਆ ਫਿਰਦਾ ਹੈ ਅਤੇ ਜੇਕਰ ਮੈਂ ਵੀ ਚਲਾ ਜਾਂਗਾ, ਮੈਂ ਵੀ ਆਪਣੇ ਪਰਿਵਾਰ ਦਾ ਜੀਵਨ ਸਵਾਰ ਲਿਆ ਤਾਂ ਇਸ ਦੇ ਵਿੱਚ ਗਲਤ ਕੀ ਹੈ। ਦੋਸਤੋ, ਇਸ ਤਰ੍ਹਾਂ ਸੋਚਦਾ ਵਿਚਾਰਦਾ ਹੋਇਆ ਉਹ ਜਹਾਜ਼ ਤੇ ਚੜ੍ਹ ਜਾਂਦਾ ਹੈ। ਮਨਪ੍ਰੀਤ ਦੇ ਮਨ ਦੇ ਵਿੱਚ ਬੜੇ ਤੂਫਾਨ ਉੱਡ ਰਹੇ ਹਨ। ਉਹ ਜਾਣਦੀ ਹੈ ਵੀ ਇੱਕੋ ਇੱਕ ਗੁਰਦੀਪ ਸਿੰਘ ਸੀ ਜੋ ਕਿ ਘਰ ਦੇ ਵਿੱਚ ਉਸਦਾ ਧਿਆਨ ਰੱਖਦਾ ਸੀ। ਪਿਤਾ ਤਰਸੇਮ ਸਿੰਘ ਜੋ ਕਿ ਉਸਦਾ ਸਹੁਰਾ ਹੈ, ਉਹ ਤਾਂ ਬਿਲਕੁਲ ਨਕਾਰਾ ਹੈ। ਕਦੇ ਵੀ ਉਸਨੇ ਮਨਪ੍ਰੀਤ ਦਾ ਕਿਸੇ ਵੀ ਕੰਮ ਦੇ ਵਿੱਚ, ਕਿਸੇ ਵੀ ਗੱਲ ਦੇ ਵਿੱਚ ਸਾਥ ਨਹੀਂ ਦਿੱਤਾ। ਇੱਥੋਂ ਤੱਕ ਕਿ ਉਹ ਤਾਂ ਬਸ ਮੁਸੀਬਤਾਂ ਪੈਦਾ ਕਰਦਾ ਹੈ। ਮਨ ਦੇ ਵਿੱਚ ਇੱਕ ਹੈਰਾਨੀ ਵੀ ਹੈ, ਕੋਈ ਗੱਲ ਨਹੀਂ, ਚਲੋ ਇਹ ਥੋੜ੍ਹਾ ਬਾਹਰ ਜਾਣਗੇ, ਬਾਹਰ ਜਾ ਕੇ ਸੈਟਲ ਹੋ ਕੇ ਮੈਨੂੰ ਵੀ ਬੁਲਾ ਲੈਣਗੇ, ਮੈਂ ਵੀ ਉੱਥੇ ਰਹਾਂਗੀ, ਇਹ ਤਾਂ ਰੱਬ ਦੀ ਦਇਆ ਹੈ, ਚਲੋ ਬਾਹਰ ਚੱਲੇ ਹਨ, ਜ਼ਿਆਦਾ ਅੜਚਨਾ ਅੜਾਉਣਾ ਠੀਕ ਨਹੀਂ ਹੈ। ਦੋਸਤੋ, ਆਪਣੇ ਘਰ ਵਾਲੇ ਨੂੰ ਭਰੇ ਮਨ ਨਾਲ ਉੱਥੇ ਛੱਡ ਕੇ ਆਪਣੇ ਵਾਪਸ ਘਰ ਆ ਜਾਂਦੀ ਹੈ। ਘਰ ਵਾਲੇ ਦੇ ਜਾਣ ਮਗਰੋਂ ਮਨਪ੍ਰੀਤ ਦਾ ਇੱਥੇ ਹੁਣ ਕੋਈ ਵੀ ਨਹੀਂ ਹੈ, ਇਕੱਲਾ ਮਹਿਸੂਸ ਕਰਦੀ ਹੈ। ਬਸ ਕੁਝ ਸਹੇਲੀਆਂ ਹਨ ਜੋ ਕਿ ਪੜੋਸ ਦੇ ਵਿੱਚ ਰਹਿੰਦੀਆਂ ਹਨ, ਜਿਨ੍ਹਾਂ ਨਾਲ ਉਸਨੇ ਵਧੀਆ ਬਣਾ ਰੱਖੀ ਹੈ, ਜੋ ਕਿ ਦੁੱਖ ਸੁੱਖ ਦੇ ਵਿੱਚ ਉਸਦਾ ਸਾਥ ਦਿੰਦੀਆਂ ਹਨ। ਸਾਰਾ ਦਿਨ ਉਹਨਾਂ ਦੇ ਘਰੇ ਬੈਠੀ ਰਹਿੰਦੀ ਹੈ, ਸਾਰਾ ਦਿਨ ਉਹਨਾਂ ਨਾਲ ਦੁੱਖ ਸੁੱਖ ਕਰਦੀ ਰਹਿੰਦੀ ਹੈ। ਬਾਹਰੋਂ ਹੁਣ ਤਾਂ ਘਰ ਵਾਲਾ ਗੁਰਦੀਪ ਪੈਸੇ ਵੀ ਕਮਾ ਕੇ ਭੇਜਣ ਲੱਗ ਗਿਆ ਹੈ, ਪੈਸੇ ਵੀ ਬਹੁਤ ਆ ਰਹੇ ਹਨ।
ਤਰਸੇਮ ਸਿੰਘ ਬੜਾ ਖੁਸ਼ ਹੈ। ਉਹ ਤਾਂ ਆਪਣੇ ਮੁੰਡੇ ਦੇ ਗੁਣ ਗਾਉਂਦਾ ਨਹੀਂ ਥੱਕਦਾ, ਕਿਉਂਕਿ ਹੁਣ ਉਸ ਦੀ ਖਵਾਇਸ਼ ਯਾਨੀ ਕਿ ਪੈਸਾ ਪੂਰੀ ਹੋ ਰਹੀ ਹੈ। ਹੁਣ ਉਹ ਚੌੜਾ ਹੋ ਕੇ ਤੁਰ ਸਕਦਾ ਹੈ, ਖੁੱਲ੍ਹੇ ਖਰਚੇ ਕਰ ਸਕਦਾ ਹੈ। ਪੈਸੇ ਦੀ ਹੁਣ ਉਸ ਨੂੰ ਪਰਵਾਹ ਨਹੀਂ ਹੈ। ਉਹ ਆਪਣੇ ਮੁੰਡੇ ਦੀ ਜੋ ਜੋ ਕਮਾਈ ਹੈ ਉਸ ਨੂੰ ਬਿਲਕੁਲ ਐਵੇਂ ਉਡਾ ਰਿਹਾ ਹੈ ਜਿਵੇਂ ਕਿ ਬਿਲਕੁਲ ਹਰਾਮ ਦਾ ਪੈਸਾ ਹੋਵੇ, ਜਿਵੇਂ ਕਿ ਉਸ ਨੂੰ ਫ੍ਰੀ ਦੇ ਵਿੱਚ ਮਿਲਿਆ ਹੋਵੇ। ਦੋਸਤੋ, ਆਪਣੇ ਸ਼ੌਂਕ ਪੂਰੇ ਕਰਦਾ ਹੈ, ਜੂਏ ਦੇ ਵਿੱਚ, ਸ਼ਰਾਬਾਂ ਦੇ ਵਿੱਚ ਅਤੇ ਜਗ੍ਹਾ ਜਗ੍ਹਾ ਜਿੱਥੇ ਬਿਲਕੁਲ ਮਾੜੇ ਕੰਮ ਹੁੰਦੇ ਹਨ ਉੱਥੇ ਪੈਸੇ ਲਗਾ ਕੇ ਆਪਣੇ ਆਪ ਨੂੰ ਸੁਖਾਲਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਇੱਧਰ ਮਨਪ੍ਰੀਤ ਹੈ ਜੋ ਕਿ ਆਪਣੇ ਜੀਵਨ ਨੂੰ ਆਪਣੇ ਘਰ ਵਾਲੇ ਤੋਂ ਬਿਨਾਂ ਗੁਜ਼ਾਰ ਰਹੀ ਹੈ। ਉਸ ਨੂੰ ਆਉਣ ਵਾਲੇ ਤੂਫਾਨ ਦਾ ਕੋਈ ਅੰਦਾਜ਼ਾ ਨਹੀਂ ਹੈ। ਉਸ ਨੂੰ ਇੰਝ ਨਹੀਂ ਪਤਾ ਵੀ ਅੱਗੇ ਜੋ ਹੋਣ ਵਾਲਾ ਹੈ ਉਹ ਤਾਂ ਸ਼ਾਇਦ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਉਸਨੇ ਕਦੇ ਕਲਪਨਾ ਨਹੀਂ ਕੀਤੀ ਸੀ। ਜਿਸ ਘਰ ਵਾਲੇ ਨੂੰ ਉਸਨੇ ਇੰਨੇ ਅਰਮਾਨਾਂ ਨਾਲ ਭੇਜਿਆ, ਉਸ ਦੇ ਨਾਲ ਇੰਨਾ ਵੱਡਾ ਭਾਣਾ ਜਿਹੜਾ ਹੈ ਵਾਪਰਨ ਵਾਲਾ ਹੈ, ਇੰਨੇ ਵੱਡੀ ਗੱਲ ਜਿਹੜੀ ਹੈ ਹੋਣ ਵਾਲੀ ਹੈ। ਦੋਸਤੋ, ਹੌਲੀ ਹੌਲੀ ਉੱਥੇ ਰਹਿੰਦਿਆਂ ਨੂੰ ਬੜਾ ਸਮਾਂ ਹੋ ਚੁੱਕਿਆ ਹੈ। ਹੁਣ ਗੁਰਦੀਪ ਜਿਹੜਾ ਹੈ ਉਹ USA ਜਾਣ ਦੀ ਕੋਸ਼ਿਸ਼ ਕਰਦਾ ਹੈ। ਉਸ ਨੂੰ ਲੱਗਦਾ ਹੈ ਸ਼ਾਇਦ ਉੱਥੇ ਜ਼ਿਆਦਾ ਵਧੀਆ ਓਪਰਚੁਨਿਟੀਆਂ ਹਨ। ਦੋਸਤੋ, ਇਲੀਗਲ ਤਰੀਕੇ ਨਾਲ USA ਚਲਾ ਜਾਂਦਾ ਹੈ। ਉੱਥੋਂ ਉਸ ਦੀ ਮਾੜੀ ਕਿਸਮਤ ਨਾਲ ਉਸ ਨੂੰ ਡਿਪੋਰਟ ਕਰਕੇ ਵਾਪਸ ਪੰਜਾਬ ਭੇਜਿਆ ਜਾਂਦਾ ਹੈ। ਹੁਣ ਪੈਸੇ ਤਾਂ ਵਾਹਵਾ ਕਮਾ ਲਏ ਸਨ, ਇੱਥੇ ਵੀ ਜ਼ਮੀਨ ਹੈ, ਤਾਂ ਕਰਕੇ ਉਸ ਨੂੰ ਕੋਈ ਬਹੁਤਾ ਦੁੱਖ ਨਹੀਂ ਹੈ। ਉਸ ਨੂੰ ਸਗੋਂ ਇੰਜ ਹੈ, ਕੋਈ ਗੱਲ ਨਹੀਂ, ਚਲੋ ਜੋ ਰੱਬ ਕਰਦਾ ਹੈ ਠੀਕ ਕਰਦਾ ਹੈ। ਆਪਣੀ ਧਰਤੀ ਗੁਰੂਆਂ ਪੀਰਾਂ ਧਰਤੀ ਤੇ ਵਾਪਸ ਆ ਗਏ ਹਾਂ। ਇੰਨੇ ਸਾਲ ਹੋ ਗਏ ਸਨ ਮੈਨੂੰ ਕਮਾਉਂਦੇ ਨੂੰ, ਫਿਰ ਕੀ ਹੋਇਆ, ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਇੱਥੇ ਵੀ ਮੇਰੇ ਵਾਸਤੇ ਕੁਝ ਚੰਗਾ ਲਿਖਿਆ ਹੋਣਾ, ਤਾਂ ਹੀ ਕਰਕੇ ਮੈਂ ਇੱਥੇ ਆਇਆ ਹਾਂ। ਦੋਸਤੋ, ਇੱਥੇ ਵਾਪਸ ਆ ਕੇ ਆਪਣੀ ਪਤਨੀ ਨੂੰ ਦੇਖਦਾ ਹੈ, ਆਪਣੇ ਪਿਤਾ ਨੂੰ ਦੇਖਦਾ ਹੈ, ਬੜੇ ਵਧੀਆ ਜੀਵਨ ਬਿਤਾ ਰਹੇ ਹਨ। ਪਤਨੀ ਤਾਂ ਹੌਸਲਾ ਦਿੰਦੀ ਹੈ, ਲੇਕਿਨ ਪਿਤਾ ਤਰਸੇਮ ਸਿੰਘ ਲਾਹਨਤਾਂ ਪਾਉਂਦਾ ਹੈ, ਕੀ ਲੋੜ ਸੀ USA ਜਾਣ ਦੀ, ਵਧੀਆ ਬੈਠਾ ਸੀ ਕੈਨੇਡਾ, ਹੁਣ ਇੱਥੇ ਆ ਗਿਆ ਹੈ, ਸਾਡੇ ਸੀਨੇ ਤੇ ਚੜ੍ਹ ਕੇ ਬੈਠੇਗਾ, ਇੱਥੇ ਖਾਵੇਂਗਾ, ਉੱਥੇ ਵਧੀਆ ਬੈਠਾ ਸੀ, ਤੈਨੂੰ ਕੀ ਲੋੜ ਸੀ। ਦੋਸਤੋ, ਇਸ ਤਰ੍ਹਾਂ ਦੀਆਂ ਮਾੜੀਆਂ ਭੈੜੀਆਂ ਗੱਲਾਂ ਕਰਦਾ ਹੈ। ਲੇਕਿਨ ਮਨਪ੍ਰੀਤ ਸਮਝਾਉਂਦੀ ਹੈ, ਕੋਈ ਗੱਲ ਨਹੀਂ, ਇਹਨਾਂ ਦਾ ਤਾਂ ਦਿਮਾਗ ਹੀ ਇਹੋ ਜਿਹਾ ਹੈ, ਇਹਨਾਂ ਦੇ ਤਾਂ ਦਿਮਾਗ ਦੇ ਵਿੱਚ ਗੰਦ ਭਰਿਆ ਹੈ, ਸਾਰਾ ਦਿਨ ਤੁਹਾਡੇ ਪੈਸਿਆਂ ਨਾਲ ਇਹ ਜੂਆ ਖੇਡਦੇ ਸਨ ਅਤੇ ਮਾੜੇ ਕੰਮ ਕਰਦੇ ਸਨ। ਚਲੋ ਕੋਈ ਗੱਲ ਨਹੀਂ, ਹੁਣ ਇਹਨਾਂ ਦੇ ਉਹ ਮਾੜੇ ਕੰਮ ਤਾਂ ਘੱਟੋ ਘੱਟ ਬੰਦ ਹੋਣਗੇ, ਇਹਨਾਂ ਦੇ ਜਿਹੜੇ ਉਹ ਮਾੜੇ ਪੈਸ਼ਨ ਹਨ ਉਹਨਾਂ ਤੇ ਰੋਕ ਲੱਗੇਗੀ। ਦੋਸਤੋ, ਇਸ ਤਰ੍ਹਾਂ ਦੇ ਸਮਝਾ ਕੇ ਆਪਣੇ ਘਰ ਵਾਲੇ ਨੂੰ ਘਰ ਲਿਆਂਦੀ ਹੈ ਅਤੇ ਹੌਲੀ ਹੌਲੀ ਸਮਾਂ ਬੀਤਦਾ ਹੈ। ਦੋਸਤੋ, ਗੁਰਦੀਪ ਸਿੰਘ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਜੋ ਕਿ ਬੜੇ ਲੰਬੇ ਸਮੇਂ ਬਾਅਦ ਉਹਨੂੰ ਮਿਲੇ ਹਨ, ਉਹਨਾਂ ਨਾਲ ਸ਼ਿਮਲਾ ਦਾ ਟੂਰ ਬਣਾਉਂਦਾ ਹੈ। ਸਾਰੇ ਮੁੰਡੇ ਮੁੰਡੇ ਰਲ ਕੇ ਸੋਚਦੇ ਹਨ ਵੀ ਜਾ ਕੇ ਸ਼ਿਮਲਾ ਉੱਥੇ ਘੁੰਮ ਕੇ ਆਈਏ, ਉੱਥੇ ਵਧੀਆ ਮਾਹੌਲ ਹੈ, ਗਰਮੀਆਂ ਦੇ ਦਿਨ ਹਨ, ਉੱਥੇ ਜਾ ਕੇ ਆਪਾਂ ਨੂੰ ਦੇਖਣਾ ਚਾਹੀਦਾ ਹੈ, ਵਧੀਆ ਉੱਥੇ ਬਰਫ਼ ਪੈਂਦੀ ਹੈ। ਇੱਥੇ ਪੰਜਾਬ ਦੇ ਵਿੱਚ ਤਾਂ ਗਰਮੀ ਬਹੁਤ ਹੈ, ਜੀਣਾ ਬੜਾ ਮੁਸ਼ਕਲ ਹੋਇਆ ਪਿਆ ਹੈ। ਦੋਸਤੋ, ਉੱਥੇ ਚਲੇ ਜਾਂਦੇ ਹਨ ਅਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਉੱਥੇ ਇੰਜੋਏ ਕਰਦੇ ਹਨ। ਲੇਕਿਨ ਉਹਨਾਂ ਨਾਲ ਇੱਕ ਭਾਣਾ ਵਾਪਰ ਜਾਂਦਾ ਹੈ, ਉਹ ਗਹਿਰੀ ਖਾਈ ਦੇ ਵਿੱਚ ਡਿੱਗ ਜਾਂਦਾ ਹੈ। ਸਾਰੇ ਸਮਝਦੇ ਹਨ ਵੀ ਸਭ ਲੋਕ ਉੱਥੇ ਗੁਜ਼ਰ ਚੁੱਕੇ ਹਨ। ਘਰ ਦੇ ਵਿੱਚ ਬਿਲਕੁਲ ਦੁੱਖ ਵਾਲਾ ਮਾਹੌਲ ਬਣ ਜਾਂਦਾ ਹੈ। ਇੱਕਦਮ ਸਾਰੀਆਂ ਚੀਜ਼ਾਂ ਬਦਲ ਜਾਂਦੀਆਂ ਹਨ।
ਸਭ ਕੁਝ ਬੁਰਾ ਬੁਰਾ ਲੱਗਣ ਲੱਗ ਜਾਂਦਾ ਹੈ। ਮਨਪ੍ਰੀਤ ਦੀ ਤਾਂ ਜਿਵੇਂ ਦੁਨੀਆ ਉਜੜ ਚੁੱਕੀ ਹੈ। ਦੋਸਤੋ, ਆਪਣੇ ਘਰ ਹੁਣ ਇਕੱਲੀ ਪੈ ਚੁੱਕੀ ਹੈ। ਪਹਿਲਾਂ ਤਾਂ ਉਸ ਦਾ ਘਰ ਵਾਲਾ ਬਾਹਰ ਗਿਆ, ਚਲੋ ਉਸ ਨੂੰ ਮਨ ਦੇ ਵਿੱਚ ਇਹ ਸੀ ਕੋਈ ਗੱਲ ਨਹੀਂ, ਥੋੜੇ ਸਮੇਂ ਬਾਅਦ ਜਾਂ ਤਾਂ ਮੈਂ ਉੱਥੇ ਚਲੀ ਜਾਂਗੀ ਜਾਂ ਫਿਰ ਇਹ ਇੱਥੇ ਆ ਜਾਣਗੇ, ਕੋਈ ਗੱਲ ਨਹੀਂ, ਥੋੜੇ ਸਮੇਂ ਦੀ ਗੱਲ ਹੈ। ਇਸ ਤਰ੍ਹਾਂ ਮਨ ਸਮਝਾ ਲੈਂਦੀ ਸੀ। ਹੁਣ ਤਾਂ ਜਦੋਂ ਸਿਰ ਦਾ ਸਾਈਂ ਦੁਨੀਆ ਤੋਂ ਚਲਾ ਗਿਆ ਹੈ, ਉਸ ਨੂੰ ਬੜਾ ਮਾੜਾ ਲੱਗਦਾ ਹੈ, ਬੜਾ ਉਸਦੇ ਮਨ ਦੇ ਵਿੱਚ ਚੋਟ ਲੱਗਦੀ ਹੈ, ਬੜਾ ਰੋਂਦੀ ਹੈ, ਕੁਰਲਾਉਂਦੀ ਹੈ। ਲੇਕਿਨ ਰੋਏ ਕੁਰਲਾਏ ਤੋਂ ਕੀ ਹੁੰਦਾ ਹੈ, ਰੋਟੀ ਪਾਣੀ ਸਭ ਛੱਡ ਦਿੰਦੀ ਹੈ ਅਤੇ ਬਸ ਰੋਸ ਦੇ ਵਿੱਚ ਬੈਠੀ ਰਹਿੰਦੀ ਹੈ। ਸੁੱਧ ਨਹੀਂ ਹੈ ਮੇਰੇ ਨਾਲ ਕੀ ਹੋ ਰਿਹਾ ਹੈ। ਦੋਸਤੋ, ਬਿਨਾਂ ਖਾਏ ਪੀਏ ਬੇਹੋਸ਼ ਹੋ ਜਾਂਦੀ ਹੈ। ਡਾਕਟਰ ਆਉਂਦੇ ਹਨ, ਗਲੂਕੋਜ਼ ਦੀ ਬੋਤਲਾਂ ਲਗਾਈਆਂ ਜਾਂਦੀਆਂ ਹਨ ਅਤੇ ਕੁਝ ਸਮੇਂ ਬਾਅਦ ਸਿਹਤ ਤਾਂ ਠੀਕ ਹੋ ਜਾਂਦੀ ਹੈ, ਲੇਕਿਨ ਮਨ ਦਾ ਕੀ ਕਰੀਏ, ਮਨ ਤਾਂ ਹੁਣ ਉਸ ਦੇ ਨਾਲ ਹੀ ਚਲਾ ਗਿਆ ਹੈ। ਮਨ ਤਾਂ ਗੁਰਦੀਪ ਦੇ ਨਾਲ ਮਰ ਚੁੱਕਿਆ ਹੈ। ਹੁਣ ਸਾਰੇ ਚਾਅ ਜੋ ਕਿ ਉਸਨੇ ਆਪਣੇ ਬਾਰੇ ਸੋਚੇ ਸਨ, ਜੋ ਕਿ ਆਉਣ ਵਾਲੇ ਭਵਿੱਖ ਬਾਰੇ ਸੋਚੇ ਸਨ ਵੀ ਸਾਡੇ ਵੀ ਜਵਾਕ ਹੋਣਗੇ, ਉਹਨਾਂ ਦੇ ਨਾਮ ਇਹ ਇਹ ਰੱਖਾਂਗੇ ਅਤੇ ਉਹਨਾਂ ਨਾਲ ਵਧੀਆ ਖੇਡਿਆ ਕਰਾਂਗੇ, ਉਹਨਾਂ ਨਾਲ ਆਹ ਕੁਝ ਕਰਿਆ ਕਰਾਂਗੇ, ਵਧੀਆ ਸਕੂਲ ਦੇ ਵਿੱਚ ਭੇਜਾਂਗੇ, ਵਧੀਆ ਅੱਗੇ ਪੜ੍ਹਾ ਲਿਖਾ ਕੇ ਐਂ ਕਰਾਂਗੇ ਅਤੇ ਵਧੀਆ ਉਹਨਾਂ ਦਾ ਵਿਆਹ ਕਰਾਂਗੇ। ਲੇਕਿਨ ਉਹ ਚਾਅ ਤਾਂ ਵਿੱਚ ਹੀ ਰਹਿ ਗਏ। ਹੁਣ ਤਾਂ ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਗੁਰਦੀਪ ਦੇ ਨਾਲ ਸਭ ਚਾਅ ਚਲੇ ਗਏ ਹਨ। ਭਰੀ ਜਵਾਨੀ ਦੇ ਵਿੱਚ ਵਿਧਵਾ ਹੋ ਚੁੱਕੀ ਹੈ। ਉਸ ਨੂੰ ਨਾਲ ਆਪਣੇ ਪੇਕੇ ਪਰਿਵਾਰ ਲਿਜਾਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਕਹਿ ਦਿੰਦੀ ਹੈ ਮੇਰਾ ਸਾਰਾ ਕੁਝ ਹੁਣ ਇੱਥੇ ਹੀ ਹੈ, ਮੈਂ ਇੱਥੇ ਰਹਿਣਾ ਹੈ, ਇੱਥੇ ਹੀ ਉਸ ਦੀਆਂ ਯਾਦਾਂ ਦੇ ਵਿੱਚ ਬਾਕੀ ਜੀਵਨ ਬਿਤਾਵਾਂਗੀ। ਕੋਈ ਗੱਲ ਨਹੀਂ, ਉਹ ਚਲਾ ਗਿਆ ਹੈ ਲੇਕਿਨ ਮੇਰੀਆਂ ਯਾਦਾਂ ਦੇ ਵਿੱਚ ਜਿੰਦਾ ਹੈ। ਮੈਂ ਉਸ ਨੂੰ ਹਮੇਸ਼ਾ ਲਈ ਆਪਣੇ ਜੀਵਨ ਦੇ ਵਿੱਚ ਵਸਾ ਰੱਖਿਆ ਹੈ, ਮੈਂ ਇੱਥੇ ਰਹਾਂਗੀ। ਦੋਸਤੋ, ਐਸੇ ਤਰ੍ਹਾਂ ਕਰਦੇ ਕਰਦੇ ਕਈ ਦਿਨ, ਹਫ਼ਤੇ, ਮਹੀਨੇ ਬੀਤ ਜਾਂਦੇ ਹਨ। ਉੱਥੇ ਰਹਿ ਰਹੀ ਹੈ। ਲੇਕਿਨ ਤਰਸੇਮ ਸਿੰਘ ਜੋ ਕਿ ਹਮੇਸ਼ਾ ਤੋਂ ਆਪਣੇ ਮਤਰੇਏ ਮੁੰਡੇ ਦੇ ਬਿਲਕੁਲ ਖਿਲਾਫ ਚੱਲਦਾ ਸੀ, ਉਸ ਨਾਲ ਨਫ਼ਰਤ ਕਰਦਾ ਸੀ, ਉਸ ਨੂੰ ਨਹੀਂ ਚਾਹੁੰਦਾ ਸੀ। ਉਸ ਦੇ ਮਨ ਦੇ ਵਿੱਚ ਕੋਈ ਖਾਸਾ ਸੋਗ ਨਹੀਂ ਹੈ, ਬਸ ਹਾਂ ਦੁੱਖ ਤਾਂ ਹੈ ਕਿਉਂਕਿ ਕਮਾਉਣ ਵਾਲਾ ਘਰੋਂ ਚਲਾ ਗਿਆ ਹੈ, ਲੇਕਿਨ ਕਿਉਂਕਿ ਜ਼ਮੀਨ ਵੀ ਉਹਨਾਂ ਕੋਲ ਠੀਕ ਠਾਕ ਹੈ, ਉਹਨਾਂ ਕੋਲ ਕਾਫੀ ਪੈਸਾ ਹੈ, ਤਾਂ ਕਰਕੇ ਉਸ ਨੂੰ ਕੋਈ ਪਰਵਾਹ ਨਹੀਂ ਹੈ ਅਤੇ ਉਹ ਤਾਂ ਬਸ ਆਪਣੇ ਸ਼ਰਾਬਾਂ ਦੇ ਵਿੱਚ, ਜੂਏ ਦੇ ਵਿੱਚ, ਪਹਿਲਾਂ ਵਾਲੀਆਂ ਗੰਦੀਆਂ ਹਰਕਤਾਂ ਦੇ ਵਿੱਚ ਡੁੱਬਿਆ ਹੈ। ਇਸ ਤੋਂ ਉਲਟ ਮਨਪ੍ਰੀਤ ਤਾਂ ਬਿਲਕੁਲ ਸੋਗ ਦੇ ਵਿੱਚ ਹੈ। ਇੱਧਰ ਤਰਸੇਮ ਸਿੰਘ ਨਜ਼ਾਰੇ ਲੁੱਟਦਾ ਫਿਰਦਾ ਹੈ। ਦੋਸਤੋ, ਹੌਲੀ ਹੌਲੀ ਕਰਦਿਆਂ ਤਰਸੇਮ ਦੀ ਮਾੜੀ ਨਿਗਾਹ ਹੋ ਜਾਂਦੀ ਹੈ, ਆਪਣੀ ਬਹੂ ਵੱਲ ਮਾੜੀ ਨਜ਼ਰ ਨਾਲ ਦੇਖਣ ਲੱਗ ਜਾਂਦਾ ਹੈ। ਦੋਸਤੋ, ਇਸ ਤਰ੍ਹਾਂ ਦਬਾਅ ਬਣਾਉਂਦਾ ਹੈ ਵੀ ਹੁਣ ਉਹ ਤਾਂ ਚਲਾ ਗਿਆ ਹੈ, ਦੇਖ ਇੱਥੇ ਤੂੰ ਐਵੇਂ ਨਹੀਂ ਰਹਿ ਸਕਦੀ, ਲੋਕ ਤੇਰੇ ਤੇ ਮਾੜੀਆਂ ਨਿਗਾਹ ਰੱਖਣਗੇ, ਲੋਕ ਪਤਾ ਨਹੀਂ ਕੀ ਕੁਝ ਕਹਿਣਗੇ, ਤੂੰ ਇੰਜ ਕਰ ਲੈ, ਮੇਰੇ ਨਾਲ ਬਸ ਉਵੇਂ ਕਾਗਜ਼ਾਂ ਦੇ ਵਿੱਚ ਵਿਆਹ ਕਰ ਲੈ, ਇਸ ਨਾਲ ਤੂੰ ਵਿਆਹੀ ਹੋ ਜਾਵੇਂਗੀ, ਲੋਕ ਤੇਰੇ ਤੇ ਮਾੜੀ ਨਿਗਾਹ ਨਹੀਂ ਰੱਖਣੇ। ਦੋਸਤੋ, ਮਨਪ੍ਰੀਤ ਉਸ ਦੇ ਮੂੰਹ ਤੇ ਥੁੱਕ ਦਿੰਦੀ ਹੈ, ਕਿਹੋ ਜਿਹਾ ਪਿਤਾ ਹੈ ਤੂੰ, ਆਪਣੇ ਹੀ ਪੁੱਤਰ ਦੀ ਧੀ ਨਾਲ ਵਿਆਹ ਕਰਨਾ ਚਾਹੁੰਦਾ ਹੈ, ਇੰਨੀ ਮਾੜੀ ਸੋਚ।
ਇੰਨੀ ਗੰਦੀ ਸੋਚ। ਦੋਸਤੋ, ਉਸਦੇ ਮੂੰਹ ਤੇ ਥੁੱਕ ਕੇ ਬਾਹਰ ਆ ਜਾਂਦੀ ਹੈ। ਲੇਕਿਨ ਕਿੰਨੇ ਕੁ ਦਿਨ ਲੋਕਾਂ ਦੇ ਘਰੇ, ਆਪਣੇ ਸਹੇਲੀਆਂ ਦੇ ਘਰੇ ਰਹੇਗੀ? ਆਖਿਰਕਾਰ ਆਪਣੇ ਘਰ ਤਾਂ ਜਾਣਾ ਪੈਣਾ ਹੈ। ਆਪਣੇ ਪੇਕੇ ਪਰਿਵਾਰ ਜਾਣ ਨੂੰ ਤਿਆਰ ਨਹੀਂ ਹੈ, ਕਿਉਂਕਿ ਜੇਕਰ ਉੱਥੇ ਗਈ, ਉਹਨਾਂ ਨੇ ਵੀ ਦੂਜਾ ਵਿਆਹ ਕਰ ਦੇਣਾ ਹੈ। ਜੇਕਰ ਆਪਣੇ ਘਰ ਰਹੀ, ਸਹੁਰੇ ਪਰਿਵਾਰ ਰਹੀ, ਇੱਧਰ ਸਹੁਰਾ ਜਿਹੜਾ ਹੈ ਉਹ ਬਿਲਕੁਲ ਗਲਤ ਇਸ਼ਾਰੇ ਕਰਦਾ ਹੈ ਅਤੇ ਘਰੇ ਸ਼ਰਾਬ ਪੀ ਕੇ ਕਈ ਵਾਰ ਤੱਕ ਕੁੱਟਮਾਰ ਵੀ ਕਰਦਾ ਹੈ। ਉਸ ਦੀ ਜ਼ਿੰਦਗੀ ਬਿਲਕੁਲ ਨਰਕ ਬਣ ਚੁੱਕੀ ਹੈ। ਇਸ ਤੋਂ ਛੁਟਕਾਰਾ ਪਾਉਣ ਲਈ ਵਿਚਾਰੀ ਮਜਬੂਰਨ ਹਾਂ ਕਰ ਦਿੰਦੀ ਹੈ। ਤਰਸੇਮ ਸਿੰਘ ਨਾਲ ਕਾਗਜ਼ੀ ਤੌਰ ਤੇ ਵਿਆਹ ਕਰਨ ਨੂੰ ਤਿਆਰ ਹੈ। ਇਸ ਦੇ ਨਾਲ ਬਾਕੀ ਲੋਕ ਜੋ ਉਸ ਤੇ ਮਾੜੀ ਨਿਗਾਹ ਰੱਖਦੇ ਹਨ, ਚੁੱਪ ਹੋ ਜਾਣਗੇ ਅਤੇ ਉਸ ਨੂੰ ਇਹ ਵੀ ਹੈ ਵੀ ਤਰਸੇਮ ਸਿੰਘ ਤਾਂ ਬੁੱਢਾ ਹੋ ਚੁੱਕਿਆ ਹੈ, ਕਿੰਨੇ ਕੁ ਸਾਲ ਹੋਰ ਜੀਵੇਗਾ, ਕੋਈ ਗੱਲ ਨਹੀਂ, ਇਸ ਦੇ ਜਾਣ ਮਗਰੋਂ ਮੈਂ ਆਪਣੀ ਜ਼ਿੰਦਗੀ ਸੁਖਾਲੀ ਇੱਥੇ ਬਿਤਾ ਸਕਦੀ ਹਾਂ, ਆਪਣੇ ਪਤੀ ਦੀ ਯਾਦ ਦੇ ਵਿੱਚ, ਗੁਰਦੀਪ ਸਿੰਘ ਦੀ ਯਾਦ ਦੇ ਵਿੱਚ ਇੱਥੇ ਗੁਜ਼ਾਰਾ ਕਰ ਸਕਦੇ ਹਾਂ। ਤਰਸੇਮ ਸਿੰਘ ਆਪਣੇ ਵਾਅਦੇ ਤੋਂ ਥੋੜ੍ਹਾ ਥੋੜ੍ਹਾ ਹਟਦਾ ਹੋਇਆ ਉਹ ਕਾਗਜ਼ੀ ਵਿਆਹ ਨੂੰ ਅਸਲ ਵਿਆਹ ਦੇ ਵਿੱਚ ਬਦਲ ਦਿੰਦਾ ਹੈ। ਦੋਸਤੋ, ਲਗਭਗ ਨੇੜਲੇ ਰਿਸ਼ਤੇਦਾਰ ਜੋ ਉਸਦੇ ਸ਼ਰਾਬੀ ਦੋਸਤ ਹਨ, ਸਭ ਉੱਥੇ ਬੁਲਾਏ ਜਾਂਦੇ ਹਨ ਅਤੇ ਉਸ ਦਾ ਵਿਆਹ ਵਧੀਆ ਰਸਮੋ ਰਿਵਾਜ ਨਾਲ ਘਰੇ ਹੀ ਹੋ ਜਾਂਦਾ ਹੈ। ਤਰਸੇਮ ਸਿੰਘ ਹੁਣ ਮਨਪ੍ਰੀਤ ਦਾ ਕਾਨੂੰਨਨ ਤੌਰ ਤੇ ਪਤੀ ਬਣ ਚੁੱਕਿਆ ਹੈ, ਕਿਉਂਕਿ ਗੁਰਦੀਪ ਸਿੰਘ ਕਾਨੂੰਨਨ ਤੌਰ ਤੇ ਡੈੱਡ ਹੋ ਚੁੱਕਿਆ ਸੀ ਅਤੇ ਹੁਣ ਇੱਥੇ ਆਪਣੀ ਜ਼ਿੰਦਗੀ ਮਨਪ੍ਰੀਤ ਜਿਹੜੀ ਹੈ ਵਿਚਾਰੀ ਰੋਂਦੇ ਕੁਰਲਾਉਂਦੇ ਬਿਤਾਉਂਦੀ ਹੈ। ਉਸ ਦੀ ਜ਼ਿੰਦਗੀ ਹੋਰ ਜ਼ਿਆਦਾ ਨਰਕ ਬਣ ਚੁੱਕੀ ਸੀ। ਤਰਸੇਮ ਸਿੰਘ ਗਲਤ ਕੰਮਾਂ ਲਈ ਉਸ ਨੂੰ ਵਾਰ-ਵਾਰ ਫੋਰਸ ਕਰਦਾ ਸੀ, ਦਬਾਅ ਪਾਉਂਦਾ ਸੀ, ਉਸ ਤੇ ਵਾਰ-ਵਾਰ ਮਾੜੀ ਅੱਖ ਰੱਖਦਾ ਸੀ। ਆਪਣੇ ਆਪ ਨੂੰ ਬਚਾਉਣਾ ਹੋਰ ਔਖਾ ਹੋ ਚੁੱਕਿਆ ਹੈ। ਦੋਸਤੋ, ਇਸ ਤਰ੍ਹਾਂ ਬਚਾਉਂਦੀ ਹੈ, ਰੱਬ ਅੱਗੇ ਅਰਦਾਸ ਕਰਦੀ ਹੈ ਵੀ ਰੱਬਾ, ਜਾਂ ਤਾਂ ਮੈਨੂੰ ਚੱਕ ਲੈ ਜਾਂ ਫਿਰ ਗੁਰਦੀਪ ਸਿੰਘ ਨੂੰ ਵਾਪਸ ਮੋੜ ਦੇ। ਉਸ ਨੂੰ ਮਨ ਦੇ ਵਿੱਚ ਇਹ ਤਾਂ ਹੈ ਵੀ ਮਰੇ ਵਾਪਸ ਨਹੀਂ ਆਉਂਦੇ, ਲੇਕਿਨ ਫਿਰ ਵੀ ਰੱਬ ਅੱਗੇ ਸੱਚੇ ਮਨੋਂ ਅਰਦਾਸ ਕਰਦੀ ਹੈ ਵੀ ਨਹੀਂ ਤਾਂ ਮੈਨੂੰ ਚੱਕ ਲੈ ਜਾਂ ਫਿਰ ਗੁਰਦੀਪ ਨੂੰ ਵਾਪਸ ਭੇਜ ਦੇ, ਮੇਰੀ ਜ਼ਿੰਦਗੀ ਉਸ ਦੇ ਬਿਨਾਂ ਅਧੂਰੀ ਹੈ, ਮੈਂ ਹੋਰ ਜ਼ਿਆਦਾ ਜਿਉ ਨਹੀਂ ਸਕਦੀ, ਮੈਂ ਹੋਰ ਜ਼ਿਆਦਾ ਇਸ ਤਰ੍ਹਾਂ ਨਰਕ ਭਰੀ ਜ਼ਿੰਦਗੀ ਦੇ ਵਿੱਚ ਕਿੰਨੇ ਦਿਨ ਕੱਟ ਸਕਦੀ ਹਾਂ। ਦੋਸਤੋ, ਇਸ ਤਰ੍ਹਾਂ ਅਰਦਾਸਾਂ ਕਰਦੀ ਹੈ। ਕਹਿੰਦੇ ਨਹੀਂ ਹੁੰਦੇ, ਸੱਚੇ ਮਨੋਂ ਰੱਬ ਦੇ ਅੱਗੇ ਅਰਦਾਸ ਕਰੀਏ, ਰੱਬ ਨੇੜੇ ਹੋ ਕੇ ਸੁਣਦਾ ਹੈ। ਭਾਵੇਂ ਆਪਾਂ ਨੂੰ ਲੱਗੇ ਵੀ ਇਹ ਚੀਜ਼ ਤਾਂ ਕਦੇ ਨਹੀਂ ਹੋ ਸਕਦੀ, ਇਹ ਚੀਜ਼ ਤਾਂ ਪੋਸੀਬਲ ਨਹੀਂ ਹੈ, ਲੇਕਿਨ ਫਿਰ ਵੀ ਰੱਬ ਹਮੇਸ਼ਾ ਪੂਰੀ ਕਰਦਾ ਹੈ। ਰੱਬ ਸਭ ਕੁਝ ਦੇਖਦਾ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਭ ਲੋਕਾਂ ਦੇ ਨੇੜੇ ਹੋ ਕੇ ਸੁਣਦੇ ਹਨ। ਦੋਸਤੋ, ਉਸ ਦਿਨ ਮਨਪ੍ਰੀਤ ਦੀ ਵੀ ਸੁਣਦੇ ਹਨ। ਮਨਪ੍ਰੀਤ ਦੀ ਅਰਦਾਸ ਪੂਰੀ ਹੁੰਦੀ ਹੈ। ਠੀਕ 5 ਦਿਨਾਂ ਬਾਅਦ ਕਿਸੇ ਤਰ੍ਹਾਂ ਗੁਰਦੀਪ ਆਪਣੇ ਸਿਰ ਤੇ ਪੱਟੀ ਲੈ ਕੇ, ਹੱਥ ਦੇ ਵਿੱਚ ਇੱਕ ਡਾਂਗ, ਦੂਜੇ ਹੱਥ ਦੇ ਵਿੱਚ ਇੱਕ ਬੈਗ ਫੜ ਕੇ ਲੰਗੜਾਉਂਦਾ ਹੋਇਆ ਉਸ ਘਰ ਪਹੁੰਚ ਜਾਂਦਾ ਹੈ ਜਿੱਥੇ ਉਸ ਦੀ ਪਤਨੀ, ਉਸ ਦੇ ਪਿਤਾ ਰਹਿੰਦੇ ਹਨ। ਰਾਤ ਦੇ 2:30 ਵੱਜ ਚੁੱਕੇ ਹਨ। ਪਤਾ ਨਹੀਂ ਕਿੱਥੋਂ ਇਸ ਤਰ੍ਹਾਂ ਲੰਗੜਾਉਂਦਾ ਹੋਇਆ ਇਸ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਉੱਥੇ ਪਹੁੰਚਿਆ ਹੈ। ਦੋਸਤੋ, ਵਿਆਹ ਨੂੰ 5 ਦਿਨ ਹੋ ਚੁੱਕੇ ਹਨ ਅਤੇ 6ਵਾਂ ਦਿਨ ਹੋਣ ਵਾਲਾ ਸੀ।
ਰਾਤ ਦੇ 2:30 ਵੱਜ ਚੁੱਕੇ ਹਨ। ਆਪਣਾ ਕੁੰਡਾ ਖੜਕਾਉਂਦਾ ਹੈ। ਅੰਦਰੋਂ ਮਨਪ੍ਰੀਤ ਦੀ ਜਾਗ ਖੁੱਲ੍ਹ ਜਾਂਦੀ ਹੈ। ਤਰਸੇਮ ਸਿੰਘ ਤਾਂ ਬਿਲਕੁਲ ਟੱਲੀ ਹੋ ਕੇ ਪਿਆ ਹੈ, ਡਿੱਗਿਆ ਪਿਆ ਹੈ। ਦੋਸਤੋ, ਉਸ ਨੂੰ ਨਹੀਂ ਪਤਾ ਲੱਗ ਰਿਹਾ ਵੀ ਇੱਥੇ ਕੀ ਹੋ ਰਿਹਾ ਹੈ ਅਤੇ ਜਿਵੇਂ ਹੀ ਮਨਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ, ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ। ਦੇਖਦੇ ਸਾਰ ਖੁਸ਼ੀ ਦੇ ਵਿੱਚ ਕੁੱਦ ਪੈਂਦੀ ਹੈ, ਤੁਸੀਂ ਜਿਉਂਦੇ ਹੋ, ਇੰਨੀ ਖੁਸ਼ੀ ਚੜ੍ਹਦੀ ਹੈ, ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ। ਦੋਸਤੋ, ਕੁਝ ਸਮੇਂ ਬਾਅਦ ਉਸ ਦੀਆਂ ਅੱਖਾਂ ਦੇ ਵਿੱਚ ਛਿੱਟੇ ਮਾਰਦਾ ਹੈ, ਮੂੰਹ ਦੇ ਉੱਪਰ ਪਾਣੀ ਦੇ ਛਿੱਟੇ ਮਾਰਦਾ ਹੈ, ਉਸ ਦੀ ਖੁਸ਼ੀ ਨੂੰ ਸੰਭਾਲਦਾ ਹੈ ਅਤੇ ਹੋਸ਼ ਆ ਜਾਂਦਾ ਹੈ। ਦੋਸਤੋ, ਮਨਪ੍ਰੀਤ ਜਿਹੜੀ ਹੈ ਦੁਬਾਰਾ ਗਲ ਨਾਲ ਲਗਾ ਲੈਂਦੀ ਹੈ। ਤੁਹਾਡੇ ਜਾਣ ਮਗਰੋਂ ਤੁਹਾਨੂੰ ਨਹੀਂ ਪਤਾ ਇੱਥੇ ਕੀ ਕੁਝ ਹੋ ਚੁੱਕਿਆ ਹੈ। ਦੋਸਤੋ, ਵਿਸਤਾਰ ਨਾਲ ਸਾਰੀਆਂ ਚੀਜ਼ਾਂ ਗੁਰਦੀਪ ਨੂੰ ਦੱਸਦੀ ਹੈ। ਗੁਰਦੀਪ ਵੀ ਦੱਸਦਾ ਹੈ ਵੀ ਮੈਂ ਉਦੋਂ ਆਪਣੇ ਦੋਸਤਾਂ ਦੇ ਨਾਲ ਉਸ ਖਾਈ ਦੇ ਵਿੱਚ ਡਿੱਗ ਚੁੱਕਿਆ ਸੀ, ਲੇਕਿਨ ਉਹ ਰੱਬ ਦੇ ਸੰਜੋਗ ਸੀ, ਪਤਾ ਨਹੀਂ ਤੇਰੀਆਂ ਅਰਦਾਸਾਂ ਵੀ ਸਾਰੇ ਲੋਕ ਜਿੱਥੇ ਪੱਥਰਾਂ ਦੇ ਵਿੱਚ, ਚਟਾਨਾਂ ਦੇ ਵਿੱਚ ਜਾ ਵੱਜੇ, ਮੈਂ ਜਿਹੜਾ ਹਾਂ ਉਹ ਖਿੜਕੀ ਦੇ ਵਿੱਚੋਂ ਬਾਹਰ ਨਿਕਲ ਕੇ ਰੁੜਦਾ ਕਰਦਾ ਉਸ ਨਦੀ ਦੇ ਵਿੱਚ ਜਾ ਵੱਜਿਆ, ਜਿਸ ਦੇ ਵਿੱਚ ਬਹੁਤ ਠੰਡਾ ਪਾਣੀ ਬਹੁਤ ਤੇਜ਼ ਵਹਾਅ ਨਾਲ ਚੱਲ ਰਿਹਾ ਸੀ। ਮੈਨੂੰ ਰੋੜ ਕੇ ਬਹੁਤ ਅੱਗੇ ਲੈ ਗਏ, ਪਿੰਡ ਦੇ ਵਿੱਚ ਲੈ ਗਏ। ਉੱਥੇ ਡਾਕਟਰਾਂ ਨੇ ਮੇਰਾ ਇਲਾਜ ਕਰਾਇਆ। ਉੱਥੇ ਉਹਨਾਂ ਨੇ ਮੇਰੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਨਹੀਂ ਪਤਾ ਲੱਗਿਆ। ਲੇਕਿਨ ਚਲੋ, ਅੱਜ ਤੋਂ 5-7 ਦਿਨ ਪਹਿਲਾਂ ਮੈਨੂੰ ਹੋਸ਼ ਆਇਆ। ਹੋਸ਼ ਆਉਂਦੇ ਸਾਰ ਮੈਂ ਤੈਨੂੰ ਮਿਲਣ ਦੀ ਮੰਗ ਰੱਖੀ, ਉਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ। ਹੁਣ 2 ਦਿਨ ਪਹਿਲਾਂ ਉਹਨਾਂ ਨੇ ਮੈਨੂੰ ਛੱਡਿਆ ਹੈ। ਮੈਂ ਸਿੱਧਾ ਕੁਝ ਉੱਥੋਂ ਪੈਸੇ ਲੈ ਕੇ ਟ੍ਰੇਨ ਪਕੜ ਕੇ ਸਿੱਧਾ ਇੱਥੇ ਆਇਆ ਹਾਂ, ਅੱਜ ਇੱਥੇ ਆ ਚੁੱਕਿਆ ਹਾਂ। ਦੋਸਤੋ, ਉਹ ਆਪਣੇ ਪਿਤਾ ਤੇ ਵੀ ਕਾਫੀ ਸ਼ਰਮ ਮਹਿਸੂਸ ਕਰ ਰਿਹਾ ਹੈ ਵੀ ਉਸਨੇ ਉਸਦੇ ਜਾਣ ਮਗਰੋਂ ਉਸ ਨੂੰ ਮਰਿਆ ਸਮਝ ਕੇ ਦੂਣੇ ਮਨਪ੍ਰੀਤ ਦਾ ਸਾਥ ਤਾਂ ਕੀ ਦੇਣਾ ਹੈ, ਮਨਪ੍ਰੀਤ ਦਾ ਹੌਸਲਾ ਤਾਂ ਕੀ ਵਧਾਉਣਾ ਹੈ ਵੀ ਕੋਈ ਗੱਲ ਨਹੀਂ ਧੀਏ, ਜੋ ਹੋ ਗਿਆ ਸੋ ਹੋ ਗਿਆ। ਇਹ ਤਾਂ ਬਿਲਕੁਲ ਉਲਟਾ ਹੋ ਗਿਆ, ਇਹ ਤਾਂ ਆਪਣੀ ਜਾਇਦਾਦ ਸਮਝਣ ਲੱਗਿਆ, ਮਨਪ੍ਰੀਤ ਨਾਲ ਵਿਆਹ ਕਰਾ ਲਿਆ, ਇਸ ਤਰ੍ਹਾਂ ਮਾੜੇ ਕੰਮ ਕੀਤੇ ਹਨ। ਦੋਸਤੋ, ਆਪਣੇ ਪਿਤਾ ਤੇ ਲਾਹਨਤਾਂ ਪਾਉਂਦਾ ਹੈ ਅਤੇ ਰਾਤ ਨੂੰ ਸ਼ਰਾਬ ਦੀ ਹਾਲਤ ਦੇ ਵਿੱਚ ਹੀ ਉਸ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੰਦਾ ਹੈ। ਉਸ ਤੇ ਬਹੁਤ ਭੈੜੇ ਆਰੋਪ ਲਗਾਉਂਦਾ ਹੈ। ਕੋਈ ਵੀ ਉਸ ਦਾ ਵਿਰੋਧ ਨਹੀਂ ਕਰਦਾ। ਸਭ ਲੋਕ ਦੋਨੇ ਹੈਰਾਨ ਹਨ ਅਤੇ ਪਰੇਸ਼ਾਨ ਵੀ ਹਨ ਵੀ ਇੱਕ ਤਾਂ ਮਰਿਆ ਬੰਦਾ ਕਿੰਨੇ ਸਮੇਂ ਬਾਅਦ ਵਾਪਸ ਆਇਆ ਹੈ ਅਤੇ ਆਪਣੇ ਹੀ ਪਿਤਾ ਨੂੰ ਘਰੋਂ ਬਾਹਰ ਕੱਢ ਰਿਹਾ ਹੈ। ਦੋਸਤੋ, ਕੋਈ ਵੀ ਉਸ ਨੂੰ ਰੋਕਦਾ ਨਹੀਂ ਹੈ। ਸਭ ਲੋਕ ਉਸ ਦੀ ਸ਼ਾਬਾਸ਼ੀ ਹੀ ਦਿੰਦੇ ਹਨ ਵੀ ਸਹੀ ਕਰ ਰਿਹਾ ਹੈ, ਇਹੋ ਜਿਹੇ ਨੀਚ ਗੰਦ ਬੰਦੇ ਨਾਲ ਆਹੀ ਹੋਣਾ ਚਾਹੀਦਾ ਹੈ। ਕੋਈ ਵੀ ਉੱਥੇ ਵਿਰੋਧ ਨਹੀਂ ਕਰ ਰਿਹਾ, ਕੋਈ ਵੀ ਉਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਬਜ਼ੁਰਗ ਹਨ, ਇੱਕ ਹੱਦ ਤੱਕ ਹਨ। ਇੰਨਾ ਸਮਾਂ ਇੰਨਾ ਮਾੜੇ ਕੰਮ ਕਰਨ ਤੋਂ ਬਾਅਦ ਹੁਣ ਤਾਂ ਆਹੀ ਕੰਮ ਬਚਦਾ ਹੈ। ਹੁਣ ਤਾਂ ਬਸ ਧੱਕੇ ਖਾਣ ਲਈ ਮਜਬੂਰ ਹੋਣਾ ਉਸ ਦਾ ਠੀਕ ਹੈ। ਦੋਸਤੋ, ਉਸ ਨੂੰ ਬਾਹਰ ਭੇਜ ਦਿੰਦਾ ਹੈ ਅਤੇ ਇੱਧਰ ਆਪਣੀ ਪਤਨੀ ਦੇ ਨਾਲ ਬੜੇ ਸੁਖੀ ਤਰੀਕੇ ਨਾਲ ਉੱਥੇ ਰਹਿੰਦਾ ਹੈ। ਦੋਸਤੋ, ਇਸ ਤਰ੍ਹਾਂ ਮਨਪ੍ਰੀਤ ਅਤੇ ਗੁਰਦੀਪ ਸਿੰਘ ਦੁਬਾਰਾ ਇੱਕ ਸੁਖੀ ਪਰਿਵਾਰ ਵਸਾਉਂਦੇ ਹਨ। ਉਹਨਾਂ ਦੇ ਜਵਾਕ ਹੁੰਦੇ ਹਨ। ਦੋਸਤੋ, ਦੁਬਾਰਾ ਇੱਕ ਸੁਖੀ ਪਰਿਵਾਰ ਵਸਾਉਂਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।